ਆਸਟ੍ਰੇਲੀਆ ਦੇ ambassador mister Philip Green, U K ਦੇ ਅੰਬੈਸਡਰ, ਸਪੇਨ ਦੇ ਅੰਬੈਸਡਰ, ਮਲੇਸ਼ੀਆ ਦੇ ਅੰਬੈਸਡਰ, ਨੀਦਰਲੈਂਡ ਦੇ ਅੰਬੈਸਡਰ, ਬ੍ਰਾਜ਼ੀਲ ਦੇ ਅੰਬੈਸਡਰ, ਟਰਕੀ ਜਿਹਨੂੰ ਤੁਰਕੀ ਕਹਿੰਦੇ ਨੇ, ਤੁਰਕੀ ਦੇ ਅੰਬੈਸਡਰ, ਫਰਾਂਸ ਦੇ ਅੰਬੈਸਡਰ, ਸਾਰਿਆਂ ਨਾਲ ਬਹੁਤ ਖੁੱਲ੍ਹ ਕੇ ਗੱਲ ਹੋਈ ਕੱਲਿਆਂ ਕੱਲਿਆਂ ਨਾਲ। ਖੇਤੀ ਸੈਕਟਰ ਦੇ ਵਿੱਚ ਬਹੁਤ ਸਾਰੇ ਕੰਟਰੀ ਜਿਵੇਂ ਆਸਟ੍ਰੇਲੀਆ ਹੈ, ਬ੍ਰਾਜ਼ੀਲ ਹੈ, ਇਹ ਕੰਟਰੀ ਜਿਹੜੇ ਨੇ ਇਹ ਖੇਤੀ ਸੈਕਟਰ ਦੇ ਵਿੱਚ ਪੰਜਾਬ ਦੇ ਨਾਲ ਬਹੁਤ ਸਾਰੀਆਂ ਸਾਂਝਾਂ ਪਾ ਸਕਦੇ ਨੇ। ਫੂਡ ਪ੍ਰੋਸੈਸਿੰਗ 'ਚ ਜਾਂ ਮੈਨੂਫੈਕਚਰਿੰਗ ਕੰਬਾਈਨਸ ਦੀ, ਟਰੈਕਟਰਸ ਦੀ, ਕਿਉਂਕਿ ਪੰਜਾਬ ਜਿਹੜਾ ਉਹ ਸਤਾਸੀ ਪਰਸੈਂਟ ਟਰੈਕਟਰ ਤੇ ਖੇਤੀ ਦੇ ਹੋਰ ਸੰਦ ਜਿਹੜੇ ਸਤਾਸੀ ਪਰਸੈਂਟ ਉਹ ਦੇਸ਼ ਚੋਂ ਪੰਜਾਬ ਪੈਦਾ ਕਰਦਾ, ਪੰਜਾਬ ਮੈਨੂਫੈਕਚਰ ਕਰਦਾ। I T sector ਦੇ ਵਿੱਚ ਬਹੁਤ ਸਾਰੇ ਰਾਜਦੂਤ ਜਿਹੜੇ ਨੇ ਉਹਨਾਂ ਨੇ ਆਪਣਾ ਇੰਟਰਸਟ ਦਿਖਾਇਆ। ਆਉਣ ਵਾਲੇ ਦਿਨਾਂ ਤੇ ਮੋਹਾਲੀ ਦੇ ਵਿੱਚ, ਰਾਜਪੁਰਾ ਦੇ ਵਿੱਚ ਜਿਹੜੀ ਸਾਡੀ I T hub ਹੈ, ਉਹਨੂੰ ਬਹੁਤ ਬੂਸਟ ਮਿਲੂਗਾ। ਅਸੀਂ ਜੋ ਗਰੰਟੀਆਂ ਅਰਵਿੰਦ ਕੇਜਰੀਵਾਲ ਜੀ ਜਿਸ ਵੇਲੇ ਮੇਰੇ ਨਾਲ ਪੰਜਾਬ ਦੇ ਵਿੱਚ ਕੈਂਪੇਨ ਕਰ ਰਹੇ ਸੀ, ਅਸੀਂ ਗਰੰਟੀਆਂ ਦੇ ਰਹੇ ਸੀ ਦੋਨੋਂ ਕਿ ਰੰਗਲਾ ਪੰਜਾਬ ਬਣਾਉਣਾ ਹੈ, ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣਾ ਹੈ, ਇੰਡਸਟਰੀ ਨੂੰ ਲੈ ਕੇ ਆਉਣਾ ਹੈ। ਆਲਰੇਡੀ ਸਾਡੇ ਕੋਲੇ ਬਹੁਤ ਸਾਰੀ ਇੰਡਸਟਰੀ ਆ ਚੁੱਕੀ ਹੈ, ਪਰ ਜਦੋਂ ਅਸੀਂ ਇਕੱਲੇ ਇਕੱਲੇ ਐਮਬੈਸਡਰ ਨੂੰ ਅਲੱਗ ਤੋਂ ਮਿਲਦੇ ਹਾਂ ਤਾਂ ਉਹਨਾਂ ਦਾ ਜਿਹੜਾ ਅੱਜ ਵੀ ਮੈਂ ਦੇਖਣ ਲੱਗਿਆ ਹੋਇਆ ਸੀਗਾ ਇਹ ਗੱਲ ਕਿ ਉਹ ਬਹੁਤ ਜ਼ਿਆਦਾ ਇੰਟਰਸਟ ਦਿਖਾਉਂਦੇ ਨੇ, ਬਜਾਏ ਇਸ ਦੇ ਕਿ ਕੋਈ ਬਹੁਤ ਵੱਡਾ ਕੋਈ ਇਨਵੈਸਟਮੈਂਟ ਮੀਟ ਪ੍ਰੋਗਰਾਮ ਕਰ ਲਓ, ਸਾਰਿਆਂ ਨੂੰ ਸੰਬੋਧਨ ਕਰੋ, ਉਹਦੀ ਬਜਾਏ ਜਦੋਂ ਇਕੱਲੇ ਇਕੱਲੇ ਮੁਲਕ ਦੇ ਐਮਬੈਸਡਰ ਨਾਲ ਗੱਲ ਕਰਦੇ ਹਾਂ, ਜਿਵੇਂ ਕਿ ਬ੍ਰਾਜ਼ੀਲ ਹੈ, ਉਹ ਫੁੱਟਬਾਲ ਦੇ ਵਿੱਚ ਬਹੁਤ ਅੱਗੇ ਨੇ। ਜਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਜਿੰਨੀਆਂ ਫੁੱਟਬਾਲਾਂ ਤੁਹਾਡੇ ਬੱਚੇ ਖੇਡਦੇ ਨੇ ਉਹ ਸਾਰੀਆਂ ਜਲੰਧਰ ਬਣਦੀਆਂ ਨੇ, ਤਾਂ ਬਹੁਤ ਹੈਰਾਨ ਹੋਏ ਇਸ ਗੱਲ ਤੋਂ ਕਿ ਰਗਬੀ ਦਾ ਜਿਹੜਾ ਵਰਲਡ ਕੱਪ ਹੈ ਉਹਦੀਆਂ ਸਾਰੀਆਂ ਬਾਲਾਂ ਜਲੰਧਰ ਬਣੀਆਂ, ਕ੍ਰਿਕਟ ਦੇ ਬੈਟ, ਕ੍ਰਿਕਟ ਦੀਆਂ ਬਾਲਾਂ, ਹਾਕੀ ਦੀਆਂ ਸਟਿਕਸ ਸਾਰੀਆਂ ਸਾਡੇ ਸਪੋਰਟਸ ਸਿਟੀ ਜਲੰਧਰ ਹੈ। ਅਸੀਂ ਸਪੋਰਟਸ ਯੂਨੀਵਰਸਿਟੀ ਬਣਾਉਣ ਦਾ ਵਾਅਦਾ ਕੀਤਾ ਹੋਇਆ ਲੋਕਾਂ ਨਾਲ। ਅਰਵਿੰਦ ਕੇਜਰੀਵਾਲ ਸਾਹਿਬ ਜਦੋਂ ਗਏ ਸੀ ਜਲੰਧਰ ਤਾਂ ਉੱਥੇ ਅਨਾਉਂਸਮੈਂਟ ਕੀਤੀ ਸੀ। ਤਾਂ ਸਪੋਰਟਸ ਦੇ ਵਿੱਚ ਵੀ ਬਹੁਤ ਸਾਰਾ ਇੱਕ ਦੂਜੇ ਦੇ ਮੁਲਕਾਂ ਨਾਲ ਅਸੀਂ ਸਪੋਰਟਸ ਕਲਚਰ, ਆਸਟ੍ਰੇਲੀਆ ਦਾ ਸਪੋਰਟਸ ਕਲਚਰ ਕਲਚਰ ਬਹੁਤ ਵਧੀਆ ਹੈ, ਅਸੀਂ ਆਪਣੇ ਇੱਥੇ ਉਹਨਾਂ ਨੂੰ ਲੈ ਕੇ ਆ ਸਕਦੇ ਹਾਂ ਤੇ ਅਸੀਂ ਤੁਹਾਨੂੰ ਆਪਣਾ ਕਲਚਰ ਦਿਖਾਉਂਦੇ ਹਾਂ। ਜਿੱਥੇ ਸਾਡੀਆਂ ਕਮੀਆਂ ਨੇ ਤੁਸੀਂ ਪੂਰੀਆਂ ਕਰ ਦਿਓ, ਜਿੱਥੇ ਤੁਹਾਡੀਆਂ ਕਮੀਆਂ ਨੇ ਅਸੀਂ ਪੂਰੀਆਂ ਕਰ ਦਾਂਗੇ, ਤਾਂ ਦੇਸ਼ ਦਾ ਨੰਬਰ ਇੱਕ ਸੂਬਾ ਬਣਾਉਣ ਦਾ ਜੋ ਸੁਪਨਾ ਪੰਜਾਬ ਨੂੰ ਲਿਆ ਉਹ ਪੂਰਾ ਹੋ ਸਕਦਾ ਹੈ।